ਲਓ ਵੀ ਮਿੱਤਰੋ ਅੱਜ ਦੀ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਬੰਦੇ ਜਿਹੜੇ ਹਸਾਬ ਨਾਲ 6-7 ਜਾਣੇ ਇਕੱਠੇ ਹੋਏ ਨੇ ਤੇ ਇਹਨਾਂ ਨੇ ਇੱਕ ਕੰਮ ਕਰਨਾ ਇਹਨਾਂ ਨੇ ਪਾਉਣੀਆਂ ਝੋਟੇ ਦੇ ਨੱਥਾਂ ਤੇ ਹੁਣ ਤੇ ਆ ਆਪਣਾ ਕਾਰੀਗਰ ਬਾਪੂ ਜਾ ਰਿਹਾ ਜਿਹਨੇ ਨੱਥ ਪਾਉਣੀਆਂ ਇਹ ਆਪਦਾ ਸਮਾਨ ਸੂਨ ਤਿਆਰ ਕਰਕੇ ਲਈ ਜਾ ਰਿਹਾ ਤੇ ਇਹਦੇ ਨਾਲ ਇੱਕ ਸੂਆਗਾ ਤੇ ਬਾਕੀ ਇਹ ਨੱਥ ਵਾਲਾ ਪ੍ਰੋਜੈਕਟ ਚੱਕੀ ਫਿਰਦਾ ਤਿਆਰ ਆ ਬਾਪੂ ਨੱਥ ਪਾਉਣ ਨੂੰ ਹਾਂ ਤਿਆਰ ਬਰ ਤਿਆਰ ਆ ਇਧਰ ਪਿਆਰਾ ਮਿਸਤਰੀ ਜੀ ਜਾ ਰਹੇ ਨੇ ਤੇ ਉਹ ਜਿਹੜੇ ਦੋ ਬੰਦੇ ਨੇ ਉਹ ਉੱਥੇ ਖੜ ਕੇ ਉਹ ਆਜੋ ਬਾਈ ਤੁਸੀਂ ਵੀ ਆਜੋ ਲਓ ਵੀ ਇਹ ਤਿਆਰ ਨੇ ਇਹ ਝੂਟਾ ਜਿਹਦੇ ਨੱਥ ਪਾਉਣੀਆਂ ਆ ਆ ਉਸਤਾਦ ਜੀ ਦਾ ਝੂਟਾ ਆ ਦੇਖੋ ਆ ਝੋਟੇ ਨੂੰ ਪਾਉਣੀਆਂ ਨੱਥ ਇਹਨਾਂ ਨੇ ਇਹ ਮੈਨੂੰ ਦੱਸੋ ਕੋਈ ਵੀ ਇਹ ਪਾ ਸਕਦੇ ਨੇ ਕਿ ਨਾ ਤੇ ਉਹ ਜਿਹੜਾ ਕਾਰੀਗਰ ਬੰਦਾ ਨੱਥ ਪਾਉਣ ਵਾਲਾ ਉਹ ਤਾਂ ਥੱਲੀ ਬਹਿ ਗਿਆ ਹਾਂ ਜੀ opinion ਦੋ ਆਪ ਦਾ ਨੱਥ ਪਾਈ ਜੂ ਨਸਤਾ ਪਾ ਯੂ ਬੰਦਾ ਕਾਰੀਗਰ ਠੀਕ ਆ ਓਕੇ ਝੋਟਾ ਕਹਿੰਦਾ ਤੁਸੀਂ ਮੇਰੇ ਨੱਥ ਪਾ ਨਹੀਂ ਸਕਦੇ ਇਹ ਜਿਹੜੇ ਬੰਦੇ ਨੇ ਇਹ ਕਹਿੰਦੇ ਅਸੀਂ ਨੱਥ ਪਾਉਣੀਓ ਪਾਉਣੀ ਆ ਆ ਦੇਖ ਉਹਨਾਂ ਤੋਂ ਬਿਨਾਂ ਤੇਰੇ ਕੋਈ ਝੋਟਾ ਵੀ ਅੱਕੜਿਆ ਫਰਦਾ ਝੋਟਾ ਕਹਿੰਦਾ ਤੇ ਅੱਗੋ ਇਹ ਵੀ ਤਿਆਰ-ਵਾਰ ਤਿਆਰ ਨੇ ਵੀ ਨੱਥ ਪਾਉਣੀ ਆ ਬਈ ਇਹ ਹੈਗਾ ਇਹ ਮਾਲਕਾ ਝੋਟੇ ਦਾ ਇਹਨੇ ਬੰਨ੍ਹ ਤਾ ਲਿਆ